ਤੇਰਾ ਪੁੱਤ?
ਭਾਈ ਮੇਰਾ ਨਵਜੋਤ।
ਤੇਰਾ ਪੁੱਤ?
ਭਾਈ ਸੁਮਿਤ।
ਤੇਰਾ ਮਨ?
ਮਨ।
ਲੈ ਵੀ ਇੱਕ ਪਾਸੇ ਕਿੰਗਰੇ ਦਾ ਮੁੰਡਾ ਨਾ ਮਨ ਬਾਬਾ ਰਾਮਦੇਵ, ਇੱਕ ਪਾਸੇ ਮੁੰਡਾ ਸੁਮਿਤ ਤੇ ਇੱਕ ਪਾਸੇ ਮੁੰਡਾ ਕਾਕਾ। ਇਧਰਲੇ ਪਾਸੇ ਦੋ ਜਣੇ ਆ ਤੇ ਇਧਰਲੇ ਪਾਸੇ ਇਕੱਲਾ ਮੁੰਡਾ। ਕੁਸ਼ਤੀ ਨਾ ਤਿੰਨਾਂ ਦੇ ਵਿੱਚ ਹੋਣ ਲੱਗੀ ਆ, ਇੱਕ ਪਾਸੇ ਦੋ ਆ। ਚਲੋ ਸਟਾਰਟ, ਚਲੋ ਦੇਖਦੇ ਆ ਕਿਹੜਾ ਢਾਉਂਦਾ ਵੀ। ਇੱਕ ਪਾਸੇ ਦੋ ਜਣੇ ਆ, ਦੋ ਜਣੇ। ਉਹ ਇੱਕ ਗੱਭੇ ਨੱਪ ਲਿਆ ਤੁਸੀਂ ਓਏ। ਇਹ ਮਨ ਮਨ ਨੂੰ ਢੋਣ ਦੋ ਜਣੇ ਲੱਗੇ ਆ। ਇਹ ਇਹ ਜਿਹੜਾ ਹਾਰ ਗਿਆ ਉਹ ਬਾਹਰ ਆ ਜਾਣਾ। ਸੁਮਿਤ ਸੁਮਿਤ ਆਊਟ ਹੋ ਗਿਆ। ਸੁਮਿਤ
ਭਰਾਵਾ ਤੂੰ ਮੇਰੇ ਤੇ ਹੀ ਭਾਈ।
ਸੁਮਿਤ ਆਊਟ ਹੋ ਗਿਆ। ਚੱਲ ਬਈ,
ਭਾਈ ਮੈਂ ਭਾਈ ਦੁਬਾਰਾ।
ਚਲੋ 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 ਸਟਾਰਟ, ਚਲੋ ਫੇ।
ਵੱਡੀ ਵੱਡੀ ਵੱਡੀ।
ਚਲੋ ਚਲੋ ਵੀ ਇਹ ਮਨ ਨੂੰ ਹਰਾਤਾ। ਇਹ ਮਨ ਹਾਰਿਆ ਨਹੀਂ ਹੱਲੇ। ਮਨ ਘੁਮਾ ਦੋ, ਮਨ ਨੂੰ ਘੁਮਾ ਦੋ ਫੜ ਕੇ।
ਮੇਰੀ ਲੱਤ ਫੜੀ ਆ।
ਮਨ ਦੋ ਬੰਦਿਆਂ ਦਾ ਘੁਲਦਾ ਕੱਲਾ ਹੀ।
ਇੱਕ ਬੰਦਾ ਲੱਗਾ।
ਇਹ ਇੱਕ ਹਾਰ ਗਿਆ, ਕਾਕੇ ਨੂੰ ਹਰਾਤਾ, ਕਾਕੇ ਨੂੰ ਹਰਾਤਾ। ਇੱਕ ਬੰਦਾ ਰਹਿ ਗਿਆ ਵੀ ਹੁਣ। ਚੱਲ ਬਈ, ਇੱਕ ਬੰਦਾ ਰਹਿ ਗਿਆ ਹੁਣ, ਇੱਕ ਬਾਹਰ ਹੋ ਜਵੇ ਹੁਣ। ਹੈ ਸੁਮਿਤ ਕੈਂਚੀਆਂ ਮਾਰਦਾ ਓਏ।
ਆ ਮੂੰਹ ਚ ਮਿੱਟੀ ਪੈ ਗਈ।
ਉਹ ਸੁਮਿਤ ਦੇ ਵਿੱਚ ਜਾਨ ਵੜੀ ਆ ਉਦਾਂ। ਸੁਮਿਤ ਚੱਲ।
ਮੂੰਹ ਚ ਮਿੱਟੀ ਪੈ ਗਈ ਦੋ ਵਾਰੀ।
ਇਹ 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 ਧੌਣ ਨਹੀਂ ਫੜਨੀ, ਧੌਣ ਨਹੀਂ ਫੜਨੀ।
ਮਨ ਤਾਂ ਨਹੀਂ।
ਪੂਰਾ ਫਸਮਾ ਮੁਕਾਬਲਾ।
ਭਾਈ ਵੇ ਵੱਡੀ ਕੀ ਯਾਰ, ਮੂੰਹ ਚ ਮਿੱਟੀ ਪੈ ਗਈ।
ਇਹ
ਉਹ ਝਾੜੀਆਂ ਓਏ, ਉਹ ਝਾੜ ਦਾ ਬੜੇ ਝਾੜੀ, ਉਹ ਝਾੜ ਦੇ। ਕੋਈ ਨਹੀਂ ਮਰਦੀ ਤੇਰੀ।
ਚਲੋ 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 ਦੇਖਦੇ ਆ। ਇਹ ਸੁਮਿਤ ਵੀ ਹਾਰ ਗਿਆ, ਲੱਗ ਗਿਆ, ਇਹ ਲੱਗ ਗਿਆ, ਸੁਮਿਤ ਵੀ ਹਾਰ ਗਿਆ। ਸਹਿਜ ਆ, ਸਾਰੀ ਟੀਮ ਆ। ਆ ਮੁੰਡਾ ਮਨ ਮਨ ਹੱਥ 'ਚ ਕੀ ਪਾਇਆ? ਤਾਂ ਨੂੰ ਕਰ। ਇਹ ਨਹੁੰ ਬਣਾ ਕੇ ਲੈ ਕੇ ਆ ਭੂਤ ਵਾਲੇ। ਇੱਕ ਆ ਪਿੱਛੇ ਲੁਕੀ ਜਾਂਦੀ ਬਿੱਲੀ ਜੀ, ਕਿਹੜੀ ਆ ਇਹ? ਤਾਂ ਨੂੰ ਮੂੰਹ ਕਰ।
ਭਾਈ ਕਾਟੋ।
ਕਾਟੋ ਭੱਜ ਗਈ ਹਨਾ। ਆਹ ਸਹਿਜ ਹਨਾ, ਆ ਪਾਰਸ ਹੋ ਗਿਆ। ਤੇ ਆਹ ਕੁੜੀ ਤੁਸੀਂ ਜਾਣਦੇ ਆ? ਦੱਸਿਓ ਕੌਣ ਆ ਇਹ? ਕਿੱਦਾਂ ਵੀ, ਕਿੱਦਾਂ ਫੇ?
ਠੀਕ ਠੀਕ ਹੈ ਭਾਜੀ।
ਠੀਕ ਆ। ਕੱਲ ਦੀ ਨਾ ਰਸਗੁੱਲੇ ਖਾ ਖਾ ਸਲਾਬ ਗਈ ਹਨਾ। ਪਰ ਤੂੰ ਕੀ ਕਰਦਾ ਪਿੱਛੇ? ਕੀ ਕਰੀ ਜਾਣਾ ਪਿੱਛੇ, ਦੱਸ ਪਹਿਲਾਂ ਮੈਨੂੰ।
ਭਾਈ ਆ ਛੁੱਟੀਆਂ ਲੈਣੀਆਂ ਆ।
ਹੱਸਦਾ ਪਿਆ। ਪਕੌੜੇ ਖਾਦੇ ਸੀ?
ਭਾਜੀ ਪੰਜ ਛੇ ਸੱਤ ਛੁੱਟੀਆਂ ਲੈਣੀਆਂ।
ਕਿੰਨੇ ਪਕੌੜੇ ਖਾਦੇ ਕੱਲ?
ਭਾਈ ਇੱਧਰ ਵੀਡੀਓ ਬਣਾਈ ਬਾਲ। ਭਾਜੀ ਪੰਜ ਹੈ ਕੱਲ। ਭਾਈ ਅਗਲੀ ਅੱਠ।
ਸਹਿ ਜੀਬਾਂ ਕੱਢੀ ਜਾਂਦੀ ਆ। ਆ ਕਿੱਦਾਂ?
ਭਾਈ ਅਗਲੀ ਅੱਠ ਨੌ।